ਜਲੰਧਰ ਦੇ ਪੌਸ਼ ਇਲਾਕੇ ਮੋਤਾ ਸਿੰਘ ਨਗਰ 'ਚ ਬੁੱਧਵਾਰ ਦੇਰ ਸ਼ਾਮ ਨੂੰ ਉਸ ਸਮੇਂ ਸਨਸਨੀ ਫੈਲ ਗਈ, ਜਦੋਂ ਇੱਥੇ ਭੇਦ ਭਰੇ ਹਾਲਾਤਾਂ 'ਚ ਇੱਕ ਔਰਤ ਦੀ ਮੌਤ ਹੋ ਗਈ। ਇਹ ਗੱਲ ਸਾਹਮਣੇ ਆਈ ਹੈ ਕਿ ਘਰ 'ਚੋਂ ਸੋਨੇ ਦੇ ਗਹਿਣੇ ਅਤੇ ਹੋਰ ਸਮਾਨ ਵੀ ਗਾਇਬ ਹੋਇਆ ਹੈ, ਜਿਸ ਕਾਰਨ ਸ਼ੱਕ ਜਤਾਇਆ ਜਾ ਰਿਹਾ ਹੈ ਕਿ ਲੁੱਟ ਦੀ ਨੀਅਤ ਨਾਲ ਔਰਤ ਦਾ ਕਤਲ ਹੋਇਆ ਹੈ। ਜਾਣਕਾਰੀ ਮੁਤਾਬਿਕ ਜਿਸ ਸਮੇਂ ਇਹ ਘਟਨਾ ਵਾਪਰੀ, ਉਸ ਸਮੇਂ ਘਰ 'ਚ ਮ੍ਰਿਤਕ ਔਰਤ ਇਕੱਲੀ ਸੀ ਤੇ ਉਸ ਦਾ ਪਤੀ ਜਦੋਂ ਘਰ ਆਇਆ ਤਾਂ ਔਰਤ ਦੀ ਮੌਤ ਹੋ ਚੁੱਕੀ ਸੀ, ਜਿਸ ਤੋਂ ਬਾਅਦ ਤੁਰੰਤ ਪਰਿਵਾਰ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਗਿਆ ਅਤੇ ਪੁਲਿਸ ਵੱਲੋਂ ਲਾਸ਼ ਨੂੰ ਕਬਜ਼ੇ 'ਚ ਲੈ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ।
ਤੇ 2 ਘੰਟੇ ਬਾਅਦ ਵਾਪਿਸ ਆਏ ਆ ਤਾਂ ਦਰਵਾਜ਼ਾ, ਫਰੰਟ ਡੋਰ ਕਿਸੇ ਨੇ ਖੋਲ੍ਹਿਆ ਨਹੀਂ। ਫਿਰ ਸਾਹਮਣੇ ਚੋਪੜਾ ਫੈਮਿਲੀ ਹੈ ਤੇ ਉਹਨਾਂ ਨੇ ਦੇਖਿਆ ਤਾਇਆ ਜੀ ਬਜ਼ੁਰਗ ਨੇ ਕਿ ਬੂਹਾ ਖੜਕਾ ਰਹੇ ਨੇ। ਉਹ ਟੱਪ ਕੇ ਅੰਦਰ ਆਏ ਹੈ ਤਾਂ ਕੁੰਡੀ ਅੰਦਰ ਜਦੋਂ ਆਏ ਤੇ ਤਾਈ ਜੀ ਜਿਹੜੇ ਸੀਗੇ ਉਹ ਗਿਰੇ ਹੋਏ ਸੀਗੇ। ਤਾਂ ਇੱਕਦਮ ਸ਼ੌਕਡ ਹੋ ਜਾਂਦੇ ਆ, ਦੋਨੋਂ ਏਜਡ ਨੇ, ਤੇ ਫਟਾਫਟ ਡਾਕਟਰ ਸਾਹਿਬ ਨੂੰ ਬੁਲਾਇਆ। ਡਾਕਟਰ ਸਾਹਿਬ ਨੇ ਕਿਹਾ ਕਿ ਇਹ ਡੈਡ, ਇਹਨਾਂ ਦੀ ਡੈਥ ਹੋ ਚੁੱਕੀ ਹੈ। ਉਹ ਨੈਚੁਰਲ ਡੈਥ ਸਮਝੀ ਉਹਨਾਂ ਨੇ ਤੇ 2-3 ਘੰਟੇ ਉਹਨਾਂ ਨੂੰ ਸਮਝ ਨਹੀਂ ਲੱਗਾ, ਕਿਉਂਕਿ ਮਤਲਬ ਬਿਲਕੁਲ ਨੇਕ ਸ਼ਰੀਫ ਬੰਦੇ ਨੇ। ਤੇ 2-3 ਘੰਟੇ ਬਾਅਦ ਜਦੋਂ ਉਹਨਾਂ ਨੇ ਕਿਹਾ ਕਿ ਇਹਨਾਂ ਦੇ ਦੇਖੋ ਜੋ ਇਹਨਾਂ ਨੇ ਗੋਲਡ ਪਾਇਆ ਹੁੰਦਾ ਉਹ ਕਿੱਥੇ ਹੈ। ਉਹ ਜਦੋਂ ਦੇਖਿਆ ਕਿ ਗੋਲਡ ਦੇ ਦੋਨੋਂ ਕੜੇ ਨਹੀਂ ਸੀਗੇ, ਮੁੰਦਰੀਆਂ ਨਹੀਂ ਸੀ, ਉਹਨਾਂ ਦਾ ਮੋਬਾਈਲ ਜਿਹੜਾ ਉਹ ਨਹੀਂ ਸੀ, ਮੋਬਾਈਲ ਤੇ ਫੋਨ ਕੀਤਾ ਉਹ ਸਵਿਚਡ ਆਫ ਸੀ। ਬਹੁਤ ਮਾੜੀ ਘਟਨਾ ਹੈ।
ਇੱਥੇ ਸੀਸੀਟੀਵੀ ਵਗੈਰਾ ਲੱਗੀ ਕੋਈ?
ਤਾਈ ਜੀ ਦਾ ਨਾਮ ਕੀ ਸੀਗਾ? ਕਿੰਨੀ ਕਿੰਨੀ ਕੇਸ ਸੀਗੀ ਉਹਨਾਂ ਦੀ?
ਤਾਈ ਜੀ ਦਾ ਨਾਮ ਵਿਨੋਦ ਦੁੱਗਲ ਹੈ। ਤਾਇਆ ਜੀ ਮੇਰੇ ਭੀਮ ਸੈਨ ਦੁੱਗਲ ਜੀ ਹੈ। ਤਾਈ ਜੀ ਦੀ ਏਜਡ ਨੀਅਰ ਅਬਾਊਟ 70 ਇਅਰਸ ਹੈ ਔਰ ਹਾਊਸ ਵਾਈਫ ਨੇ, ਦੋਨੋਂ ਬੱਚੇ ਬਾਹਰ ਨੇ।
ਇਕੱਲੇ
ਇਕੱਲੇ ਰਹਿੰਦੇ ਇੱਥੇ ਦੋਨੋਂ?
ਦੋਨੋਂ ਮੀਆਂ ਬੀਬੀ ਰਹਿੰਦੇ ਆ ਜੀ।
ਲੇਟ ਧਿਆਨ ਦੇ ਵਿੱਚ ਇਹਨੇ ਫੋਨ ਕੀਤਾ ਸੀਗਾ ਕਿ ਘਰ ਦੇ ਵਿੱਚ ਇਸ ਤਰ੍ਹਾਂ ਔਰਤ ਦੀ ਡੈਥ ਹੋ ਗਈ ਆ, ਤੇ
ਥੱਲੇ ਕਰ।
ਥੱਲੇ ਕਰ ਥੋੜਾ ਰਵੀ।
ਸਾਨੂੰ ਉਹਨਾਂ ਨੇ ਸ਼ੱਕ ਜ਼ਾਹਰ ਕੀਤਾ ਸੀ ਵੀ ਕੋਈ ਲੱਗਦਾ ਵੀ ਕੋਈ ਉਹਨਾਂ ਨਾਲ ਕੋਈ ਲੁੱਟ ਖੋਹ ਕਰਨ ਦੇ ਇਰਾਦੇ ਨਾਲ ਕੋਈ ਉਹਦਾ ਕਤਲ ਕਰ ਗਿਆ।
ਰਾਜੂ
ਔਰ ਹੁਣ ਜਿਹੜੀ ਉਹ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ, ਕਿਉਂਕਿ 2 ਵਜੇ ਦੀ ਇਹ ਇਹਨਾਂ ਦੇ ਡੈਥ ਹੋਈ ਸੀ ਔਰ ਇਹਨਾਂ ਨੂੰ ਬਿਲਕੁਲ ਪਹਿਲਾਂ ਤੇ ਡਾਕਟਰ ਨੂੰ ਵੀ ਚੈੱਕ ਕਰਾਇਆ ਤੇ ਇਹਨਾਂ ਨੇ ਕਿਹਾ ਵੀ ਇਹਨੂੰ ਕੋਈ ਹਾਰਟ ਦੀ ਪ੍ਰੋਬਲਮ ਆਈ ਜਾਂ ਕੁਛ ਆਇਆ।
ਅੰਕਲ, ਥੋੜਾ ਮਾਈਕ ਥੱਲੇ ਕਰ।
ਤੇ ਬਾਅਦ ਦੇ ਵਿੱਚੋਂ ਇਹਨਾਂ ਨੇ ਘਰ ਵਾਲਿਆਂ ਨੇ ਜਦੋਂ ਜਾਣਨੀ ਗੁਆਂਢੀ ਕਿਸੇ ਨੇ ਕਿਹਾ ਵੀ ਇਹਨਾਂ ਦੇ ਹੱਥ ਦੇ ਵਿੱਚ ਕੋਈ ਸੋਨੇ ਦੇ ਕੰਗਣ ਹੁੰਦੇ ਆ, ਉਹ ਨਹੀਂ ਹੈਗੇ, ਤੇ ਉਹ ਇੱਕ ਜਿਹੜਾ ਐਂਗਲ ਹੈਗਾ ਆ ਜਾਂ ਮੋਬਾਈਲ ਫੋਨ ਇਹਨਾਂ ਦਾ ਇਸ ਵੇਲੇ ਮਿਸ ਹੈਗਾ, ਉਸ ਐਂਗਲ ਨੂੰ ਲੈ ਕੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਔਰ ਇਹਦੇ ਵਿੱਚ ਜਿਹੜਾ ਆ ਉਹ ਜਲਦੀ ਕੋਈ ਖੁਲਾਸਾ ਕਰਾਂਗੇ ਵੀ ਇਹ ਅਸਲੀਅਤ ਕੀ ਹੈਗੀ, ਕਿਵੇਂ ਹੋਇਆ ਸਾਰਾ।
ਸਰ, ਸੀਸੀਟੀਵੀ ਕੈਮਰੇ ਲੱਗੇ ਜੀ ਆਸੇ ਪਾਸੇ?
ਸੀਸੀਟੀਵੀ ਇਹ ਘਰ ਦੇ ਵਿੱਚ ਨਹੀਂ ਹੈਗੇ ਔਰ ਆਲੇ ਦੁਆਲੇ ਸਾਡੀਆਂ ਟੀਮਾਂ ਲੱਗ ਗਈਆਂ ਆ, ਉਹ ਚੈੱਕ ਕਰ ਰਹੇ ਆ।
ਰਾਜੂ, ਤੇਰਾ ਮਾਈਕ ਬਹੁਤ ਆ ਰਿਹਾ।
ਸਰ, ਪੜੋਸੀਆਂ ਨੇ ਸ਼ੰਕਾ ਜ਼ਾਹਿਰ ਕੀਤੀ ਹੈ ਕਿ ਮਰਡਰ ਹੋਇਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਰ, ਕੋਈ ਪਤਾ ਲੱਗਿਆ ਕਿੰਨੇ ਵਜੇ ਦੇ ਕਰੀਬ ਹੋਇਆ ਜੀ?
ਕਿਉਂਕਿ ਇਹਦੇ ਵਿੱਚ ਜਿਹੜਾ ਜੀ 12 ਵਜੇ ਇਹਨਾਂ ਦੱਸਣ ਮੁਤਾਬਕ ਘਰ ਤੋਂ ਗਏ ਹਸਬੈਂਡ, ਮੀਆਂ ਬੀਬੀ ਦੋਨੇ ਰਹਿੰਦੇ ਸੀ, ਸੀਨੀਅਰ ਸਿਟੀਜ਼ਨ ਆ ਔਰ ਆਲੇ ਦੁਆਲੇ ਸਾਰੀ ਵਸੋਂ ਆ, ਤੇ 2 ਵਜੇ ਉਹ ਜਦੋਂ ਘਰ ਆਏ ਆ ਤੇ ਉਸ ਟਾਈਮ ਉਹਨਾਂ ਨੂੰ ਆ ਕੇ ਪਤਾ ਲੱਗਾ।
ਜੀ, ਕੋਈ ਨਿਸ਼ਾਨ ਲੱਗਿਆ, ਕੋਈ ਵੈਪਨ, ਕੋਈ ਕੁਝ ਮਿਲਿਆ ਸਰ?
ਤੇ ਨਹੀਂ, ਇਸ ਤਰ੍ਹਾਂ ਬਾਹਰੀ ਤੌਰ ਤੇ ਕੋਈ ਇਸ ਤਰ੍ਹਾਂ ਦੀ ਚੀਜ਼ ਨਹੀਂ ਹੈਗੀ।
ਬੋਡੀ ਦੇ ਉੱਤੇ ਕੋਈ ਨਿਸ਼ਾਨ ਸਰ?
ਸਰ, ਕੋਈ ਮਰਡਰ ਦੇ ਐਂਗਲ ਨਾਲ ਵੀ ਕੋਈ ਜਾਂਚ ਕਰ ਰਹੇ ਹੋ ਸਰ?
ਨਹੀਂ, ਅਸੀਂ ਹਰ ਪਾਸਿਓਂ ਜਿਹੜੀ ਜਾਂਚ ਕਰ ਰਹੇ ਹਾਂ।